ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਵੇਲੇ ਤਸਵੀਰਾਂ ਜਲੰਧਰ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਇਹ ਕਿਉਂ ਕੱਢਿਆ ਜਾ ਰਿਹਾ ਕਿ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਲਾਗੂ ਕੀਤੇ ਗਏ ਸੀ ਤੇ ਕਿਸਾਨ, ਤਮਾਮ ਕਿਸਾਨ ਜਿਹੜੇ ਸੀਗੇ ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾ ਬਿਰਾਜੇ ਸੀ ਔਰ ਅੰਦੋਲਨ ਕੀਤਾ ਗਿਆ ਸੀ। ਲਗਾਤਾਰ ਉਹ ਇੱਕ ਸਾਲ ਕੁਝ ਦਿਨ ਉਹ ਅੰਦੋਲਨ ਚੱਲਿਆ ਸੀਗਾ। ਔਰ ਇਸ ਬਾਬਤ ਅਸੀਂ ਜਿਹੜੇ ਇਸ ਟਰੈਕਟਰ ਮਾਰਚ ਦੇ ਮੋਢੀ ਹੈਗੇ ਨੇ ਮੁਕੇਸ਼ ਚੰਦਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੁਕੇਸ਼ ਜੀ, ਦੁਬਾਰਾ ਫਿਰ ਸੜਕਾਂ ਤੇ ਉਤਰੇ ਨੇ ਕਿਸਾਨ, ਕੀ ਕਾਰਨ ਹੈ? ਜਿਹੜੇ ਪਹਿਲਾਂ ਤਿੰਨ ਕਾਨੂੰਨ ਜਿਹੜੇ ਪਾਸ ਕੀਤੇ ਸੀਗੇ, ਬਿੱਲ ਲਿਆਂਦੇ ਗਏ ਸੀਗੇ, ਉਹਨਾਂ ਨੂੰ ਤਾਂ ਸਰਕਾਰ ਨੇ ਮੰਨ ਲਿਆ ਸੀਗਾ, ਤੁਹਾਡੀ ਮੀਟਿੰਗਾਂ ਵੀ ਹੋਈਆਂ, ਬੈਠਕਾਂ ਵੀ ਹੋਈਆਂ ਸੀਗੀਆਂ।
ਇੱਕ 9 ਦਸੰਬਰ 2021 ਨੂੰ ਜੋ ਸਾਡੇ ਨਾਲ ਲਿਖਤੀ ਭਰੋਸਾ ਕਰਕੇ ਕੇਂਦਰ ਸਰਕਾਰ ਨੇ ਅੰਦੋਲਨ ਮੁਲਤਵੀ ਕਰਵਾਇਆ ਸੀ, ਅੱਜ ਤੱਕ 2.25 ਸਾਲ ਬੀਤ ਜਾਣ ਤੇ ਵੀ ਇੱਕ ਵੀ ਮੰਗ ਜਿਹੜੀ ਉਹ ਪੂਰੀ ਨਹੀਂ ਕੀਤੀ। ਨਾ ਹੀ ਕੇਂਦਰ ਸਰਕਾਰ ਨੇ ਇਹ ਸਮਝਿਆ ਬਈ ਇਹ ਜਿਹੜੀਆਂ ਜਥੇਬੰਦੀਆਂ ਨਾਲ ਦੁਬਾਰਾ ਅਸੀਂ ਬੈਠ ਕੇ ਕੋਈ ਗੱਲਬਾਤ ਕਰੀਏ, ਨਾ ਜਥੇਬੰਦੀਆਂ ਨੂੰ ਧਰਨੇ ਤੇ ਲਾਉਣ ਦੀ ਜ਼ਰੂਰਤ ਪਵੇ ਤੇ ਨਾ ਹੀ ਕੋਈ ਦੇਸ਼ ਵਾਸੀ ਜਿਹੜਾ ਉਹ ਥੋੜਾ ਬਹੁਤ ਖਰਾਬ ਹੋਵੇ। ਪਰ ਅੱਜ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਮਜਬੂਰ ਹੋ ਕੇ ਸਾਨੂੰ ਦੁਬਾਰਾ ਟਰੈਕਟਰ ਪਰੇਡ ਜਿਹੜੀ ਆ ਪੂਰੇ ਭਾਰਤ ਵਿੱਚ ਕਰਨੀ ਪਈ।
ਤੇ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਜਿਹੜਾ ਚੱਲਦਾ ਪਿਆ ਔਰ ਦੁਬਾਰਾ ਦਿੱਲੀ ਦੀਆਂ ਬਰੂਹਾਂ ਤੇ ਜਾਣ ਦੀ ਕੋਸ਼ਿਸ਼ ਕੀਤੀ ਜਾਏਗੀ।
ਦੇਖੋ, 28 1 ਤਰੀਕ ਨੂੰ ਸਾਡੀ ਜਿਹੜੀ ਆ ਮੀਟਿੰਗ ਪੰਜਾਬ ਦੀਆਂ ਜਥੇਬੰਦੀਆਂ ਦੀ ਐਸਕੇਐਮ ਦੀਆਂ ਹੋ ਰਹੀ ਆ।
ਤੋਂ 2 ਦਿਨ ਬਾਅਦ 28 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਕਿਸਾਨ ਅੰਦੋਲਨ ਦੇ ਵਿੱਚ ਗਈਆਂ ਸੀਗੀਆਂ ਉਸ ਸਮੇਂ, ਉਹਨਾਂ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਦੁਬਾਰਾ ਹੋਣੀ ਹੈ ਔਰ ਕੀ ਸਿੱਟਾ ਨਿਕਲੇਗਾ, ਕੀ ਕਸ਼ਮਕਸ਼, ਕੀ ਗੱਲਬਾਤ ਹੁੰਦੀ ਹੈ ਉਦੋਂ ਉਸ ਤੋਂ ਬਾਅਦ ਹੀ ਕੋਈ ਡਿਸੀਜਨ ਇਹਨਾਂ ਵੱਲੋਂ ਲਿਆ ਜਾਣਾ। ਪਰ ਫਿਲਹਾਲ ਇਸ ਵੇਲੇ ਜਲੰਧਰ ਦੀਆਂ ਸੜਕਾਂ ਦੇ ਉੱਤੇ ਟਰੈਕਟਰ ਮਾਰਚ ਨਿਕਲਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਜਲੰਧਰ ਦੇ ਅਲੱਗ-ਅਲੱਗ ਹਿੱਸਿਆਂ ਤੋਂ ਹੁੰਦਾ ਹੋਇਆ ਇਸ ਵੇਲੇ ਇਹ ਜਿਹੜਾ ਟਰੈਕਟਰ ਮਾਰਚ ਹੈਗਾ ਮਾਡਲ ਟਾਊਨ ਦੇ ਇਲਾਕੇ ਦੇ ਵਿੱਚ ਪੁੱਜਾ। ਹੋਰ ਜਥੇਬੰਦੀਆਂ ਜਿਹੜੇ ਜਥੇਬੰਦੀਆਂ ਦੇ ਆਗੂ ਹੈਗੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਾਡਲ ਟਾਊਨ ਦੇ ਵਿੱਚ ਇਹ ਟਰੈਕਟਰ ਮਾਰਚ ਇਸ ਵੇਲੇ ਪ੍ਰਵੇਸ਼ ਕਰ ਚੁੱਕਾ। ਜਿੱਦਾਂ ਕਿ ਇਸ ਵੇਲੇ ਟਰੈਕਟਰ ਮਾਰਚ ਜਲੰਧਰ ਦੀਆਂ ਸੜਕਾਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਦੇ ਨਾਲ ਹੀ ਜਿਹੜੇ ਮੁਕੇਸ਼ ਚੰਦਰ ਹੈਗੇ ਇਹਨਾਂ ਦੇ ਆਗੂ, ਉਹਨਾਂ ਵੱਲੋਂ ਸਾਫ਼ ਕੀਤਾ ਗਿਆ ਕਿ 2 ਦਿਨ ਬਾਅਦ ਮੀਟਿੰਗ ਹੋਣੀ ਹੈ, ਮੀਟਿੰਗ ਤੋਂ ਬਾਅਦ ਜਥੇਬੰਦੀਆਂ ਕੀ ਫੈਸਲਾ ਲੈਂਦੀਆਂ ਤੇ ਉਹ ਉਸ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਫਿਲਹਾਲ ਬਲਵਿੰਦਰ ਸਿੰਘ ਮੱਲੀ ਜਿਹੜੇ ਕਿਸਾਨ ਆਗੂ ਹੈਗੇ ਨੇ, ਉਹ ਨਾਲ ਹੈਗੇ ਨੇ, ਗੱਲਬਾਤ ਕਰਦੇ ਆ। ਮੱਲੀ ਜੀ, 2 ਦਿਨ ਬਾਅਦ ਮੀਟਿੰਗ ਹੋਣੀ ਸਾਰੀਆਂ ਜਥੇਬੰਦੀਆਂ ਦੀ, ਫੈਸਲਾ ਲਿਆ ਜਾਣਾ, ਉਸ ਤੋਂ ਬਾਅਦ ਹੀ ਜੋ ਵੀ ਜਥੇਬੰਦੀਆਂ ਦਾ ਜੋ ਸਿੱਟਾ ਨਿਕਲੂਗਾ ਉਸ ਹਿਸਾਬ ਨਾਲ ਦੁਬਾਰਾ ਫੇਰ ਦਿੱਲੀ ਦੀਆਂ ਬਰੂਹਾਂ ਤੇ।
ਦੇਖੋ, ਗੱਲ ਇਸ ਤਰ੍ਹਾਂ ਕਿ 2 ਦਿਨ ਬਾਅਦ ਮੀਟਿੰਗ ਵੀ ਹੋਣੀ ਆ, ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਪਲਾਨ ਜਿਹੜਾ ਉਹ ਤਿਆਰ ਹੋ ਰਿਹਾ, ਬਿਲਕੁਲ ਤਿਆਰ ਹੋ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜਾ 16 ਤਰੀਕ ਨੂੰ ਬੰਦ ਦਾ ਪੂਰੇ ਇੰਡੀਆ ਦਾ ਨੈਸ਼ਨਲ ਲੈਵਲ ਦਾ ਦਿੱਤਾ ਹੋਇਆ 16 ਫਰਵਰੀ ਦਾ, ਉਹ ਇਸੇ ਕੜੀ ਦਾ ਹੀ ਇੱਕ ਹਿੱਸਾ ਆ ਕਿ ਬਿਲਕੁਲ ਜਿਹੜੀਆਂ ਸਰਕਾਰ ਨੇ ਮੰਗਾਂ ਮੰਨ ਕੇ ਸਾਡੀਆਂ ਉਹਨਾਂ ਦੀ ਵਾਅਦਾ ਖਿਲਾਫੀ ਕਰਤੀ, ਉਹਨਾਂ ਦੇ ਸਬੰਧ ਦੇ ਵਿੱਚ ਹੀ ਆ ਕਿ ਉਹ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਸੀ, ਜਿਹਦੇ ਵਿੱਚ MSP ਆ, C2+50 Swaminathan ਦੀ ਰਿਪੋਰਟ ਜੀ ਆ, ਬਿਜਲੀ ਬਿੱਲ ਆ, ਔਰ ਉਹਦੇ ਵਿੱਚ ਸਾਡੀ ਬੁਢਾਪਾ ਪੈਨਸ਼ਨ ਆ, ਮੁਕੰਮਲ ਕਰਜ਼ਾ ਮਾਫੀ ਆ, ਕਿਉਂਕਿ ਕਾਰਪੋਰੇਟ ਦਾ ਕਰਜ਼ਾ ਤੇ ਕਰੋੜਾਂ ਰੁਪਈਆਂ ਦੇ ਵਿੱਚ ਅਰਬਾਂ 'ਚ ਮਾਫ ਹੋ ਸਕਦਾ ਤੇ ਕਿਸਾਨ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਉਹ ਕਦੇ ਨਹੀਂ ਮਾਫ ਹੋਊਗਾ। ਜਦ ਕਿ ਸਰਕਾਰਾਂ ਜਦੋਂ ਵੀ ਇਲੈਕਸ਼ਨ ਕਰਦੀਆਂ ਤੇ ਇਹ ਏਜੰਡਾ ਲੱਗਾ ਹੁੰਦਾ ਕਿ ਹਾਂ ਅਸੀਂ ਕਰਜ਼ਾ ਮਾਫ ਕਰਾਂਗੇ, ਕਿਉਂਕਿ ਕਰਜ਼ਾ ਜਿਹੜਾ ਚੜ੍ਹਿਆ, ਜੇਕਰ ਇਹਨਾਂ ਨੇ C2+50 ਜਾਂ MSP ਦਿੱਤੀ ਹੁੰਦੀ ਫਸਲਾਂ ਤੇ, ਤੇ ਅੱਜ ਸ਼ਾਇਦ ਸਾਡੇ ਤੇ ਇਹ ਕਰਜ਼ਾ ਨਾ ਆਉਂਦਾ। ਦੇਖੋ, ਤੁਹਾਨੂੰ ਇੱਕ ਗੱਲ ਦਾ ਕਲੀਅਰ ਪਤਾ ਹੋਣਾ ਚਾਹੀਦਾ ਕਿ 1960 ਦੇ ਵਿੱਚ, 55-60 ਦੇ ਵਿੱਚ ਸਾਡੇ ਦੇਸ਼ ਦੇ ਕੀ ਹਾਲਾਤ ਸੀ। ਪੰਜਾਬ ਨੇ ਸਿਰ ਤੋੜ ਕੇ, ਆਪਣਾ ਆਪ ਗਵਾ ਕੇ, ਆਪਣਾ ਪਾਣੀ ਖਤਮ ਕਰਕੇ, ਜ਼ਹਿਰਾਂ ਮਿੱਟੀ 'ਚ ਉਬਾਲ ਕੇ ਪੂਰੇ ਇੰਡੀਆ ਦਾ ਢਿੱਡ ਭਰਿਆ। ਪਰ ਲੇਕਿਨ ਅੱਜ ਪੰਜਾਬ ਨੂੰ ਨਮੋਸ਼ੀ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ, ਔਰ ਪੰਜਾਬ ਦੇ ਉੱਤੇ ਹੀ ਸਾਰੇ ਹਰ ਇੱਕ ਗੱਲ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜਾ ਕਿ ਨਿੰਦਣਯੋਗ ਆ। ਔਰ ਆਉਣ ਵਾਲੇ ਦਿਨਾਂ ਵਿੱਚ ਕੱਲ੍ਹ ਜਿਹੜੀ ਪਰਸੋਂ ਮੀਟਿੰਗ ਹੋਏਗੀ 28 ਤਰੀਕ ਨੂੰ, ਉਹਦੇ ਵਿੱਚ ਅਗਲੀ ਜਿਹੜੀ ਰਣਨੀਤੀ ਆ ਉਹ ਪੰਜਾਬ ਚੈਪਟਰ ਦੀ ਆ, ਤੇ ਉਹ ਉਹਦੇ ਵਿੱਚ ਅਗਲੀ ਰਣਨੀਤੀ ਜਿਹੜੀ ਉਹ ਤਿਆਰ ਕੀਤੀ ਜਾਊਗੀ, ਉਹਦੇ ਹਿਸਾਬ ਕਿਤਾਬ ਨਾਲ ਸਾਡੀਆਂ ਜਿਹੜੀਆਂ ਜਥੇਬੰਦੀਆਂ।
ਸੋ 2 ਦਿਨ ਬਾਅਦ ਮੀਟਿੰਗ ਹੋਣੀ ਹੈ ਸਾਰੀ ਕਿਸਾਨ ਜਥੇਬੰਦੀਆਂ ਦੀ ਤੇ 16 ਫਰਵਰੀ ਨੂੰ ਪੂਰਾ ਜਿਹੜਾ ਦੇਸ਼ ਹੈਗਾ ਆ ਉਹਦੇ ਵਿੱਚ ਬੰਦ, ਜਿੱਦਾਂ ਕਿ ਆਵਾਜਾਈ ਵੀ ਰੋਕੀ ਜਾਣੀ ਹੈ, ਹੋਰ ਜਿਹੜੇ ਕੰਮਕਾਜ ਹੈਗੇ ਆ ਉਹ ਵੀ ਸਾਰੇ ਰੋਕੇ ਜਾਣੇ ਆ। ਤੇ ਨਾਲ ਦੀ ਨਾਲ 2 ਦਿਨ ਬਾਅਦ ਜਿਹੜੀ ਮੀਟਿੰਗ ਹੋਣੀ ਆ ਉਹ ਤੋਂ ਕੀ ਸਿੱਟਾ ਨਿਕਲਦਾ ਹੈ, ਕੀ ਰਣਨੀਤੀ ਘੜੀ ਜਾਣੀ ਹੈ, ਉਸ ਤੋਂ ਬਾਅਦ ਹੀ ਅਗਲੇ ਫੈਸਲੇ ਦੀ ਉਡੀਕ ਜਿਹੜੀ ਹੈਗੀ ਕਿਸਾਨ ਜਥੇਬੰਦੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਤੋਂ ਇਲਾਵਾ ਇਸ ਖਬਰ ਦੇ ਨਾਲ ਹੋਰ ਅਪਡੇਟ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿੰਦੇ ਰਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।